ਬੀਐਸਐਫ ਦੀ ਪੋਸਟ ਦੇ ਕੋਲ ਪੈਂਦੇ ਇੱਕ ਪਿੰਡ ਚੱਕਬਾਲਾ ਦੇ ਵਿੱਚ ਜਦੋਂ ਇੱਕ ਕਿਸਾਨ ਆਪਣੇ ਖੇਤਾਂ 'ਚ ਕਣਕ ਦੀ ਫਸਲ ਦੀ ਕਟਾਈ ਕਰ ਰਿਹਾ ਸੀ ਤਾਂ ਉਸ ਨੂੰ ਦੋ ਪੈਕਟ ਮਿਲੇ, ਤਾਂ ਇਸ ਦੀ ਸੂਚਨਾ ਬੀਐਸਐਫ ਨੂੰ ਤੁਰੰਤ ਦਿੱਤੀ ਗਈ। ਤਾਂ ਬੀਐਸਐਫ ਨੇ ਇਹਨਾਂ ਪੈਕਟਾਂ ਨੂੰ ਜਦੋਂ ਖੋਲ੍ਹਿਆ ਤਾਂ ਇਹਨਾਂ ਵਿੱਚੋਂ ਸਾਢੇ ਚਾਰ ਕਿਲੋ RDX, ਪੰਜ ਹੈਂਡ ਗ੍ਰਨੇਡ, ਚਾਰ ਪਿਸਟਲ ਤੇ ਅੱਠ ਮੈਗਜ਼ੀਨ ਤੇ ਦੋ ਸੌ ਵੀਹ ਕਾਰਤੂਸਾਂ ਸਮੇਤ ਦੋ ਬੈਟਰੀਆਂ ਤੇ ਦੋ ਰਿਮੋਟ ਬਰਾਮਦ ਕੀਤੇ ਗਏ ਨੇ ਤੇ ਇਸ ਸਮੱਗਰੀ ਨੂੰ ਦੇਖ ਕੇ ਪੁਲਿਸ ਤੇ ਬੀਐਸਐਫ ਦੇ ਵੀ ਹੋਸ਼ ਉੱਡ ਗਏ। ਦੱਸਿਆ ਜਾ ਰਿਹਾ ਹੈ ਕਿ ਇਹ ਪਿੰਡ ਪਾਕਿਸਤਾਨ ਤੇ ਭਾਰਤ ਦੀ ਸਰਹੱਦ ਦੇ ਤਕਰੀਬਨ ਡੇਢ ਕਿਲੋਮੀਟਰ ਤਰਨਤਾਰਨ ਦੇ ਵਿੱਚ ਪੈਂਦਾ ਹੈ ਤੇ ਪੁਲਿਸ ਦਾ ਸ਼ੱਕ ਹੈ ਕਿ ਇਹ ਸਾਰੀ ਖੇਪ ਪਾਕਿਸਤਾਨ ਤੋਂ ਡਰੋਨ ਦੇ ਰਸਤੇ ਆਈ ਹੈ ਤੇ ਬੀਐਸਐਫ ਤੇ ਪੁਲਿਸ ਨਜ਼ਦੀਕ ਦੇ ਇਲਾਕੇ ਦੀ ਛਾਣਬੀਣ ਕਰ ਰਹੇ ਨੇ।
ਇਹ ਅਸੀਂ ਇਸ ਵਕਤ ਪਿੰਡ ਚੱਕਬਾਲਾ ਅ, ਦਰਿਆ ਬਾਰਡਰ ਦੇ ਨਜ਼ਦੀਕ ਹੈ, ਉੱਥੇ ਖੜੇ ਹਾਂ ਖੇਤਾਂ ਦੇ ਵਿੱਚ, ਕਿਸਾਨ ਦੇ ਖੇਤਾਂ 'ਚ। ਸਾਡੇ ਲਗਾਤਾਰ ਜਦੋਂ ਕਣਕ ਦੀਆਂ ਵਾਢੀਆਂ ਬੀਐਸਐਫ ਤੇ ਸਾਡੀ ਪੰਜਾਬ ਪੁਲਿਸ ਸਰਚ ਕਰਦੀ ਰਹਿੰਦੀ ਹੈ। ਅੱਜ ਸਰਚ ਦੌਰਾਨ ਦੋ ਵੱਡੇ ਪੈਕਟ ਪੀਲੇ ਕਲਰ ਦੇ ਪੋਲੀਥੀਨ 'ਚ ਜਿਹੜੇ ਉਹ ਮਿਲੇ ਆ, ਜੋ ਖੋਲ ਕੇ ਅਲੱਗ-ਅਲੱਗ ਇਹਨਾਂ ਨੂੰ ਦੇਖਿਆ ਗਿਆ ਤੇ ਜਿਹਦੇ ਵਿੱਚ ਕਾਫੀ ਅ, ਵੱਡੀ ਤਾਦਾਦ 'ਚ ਵੈਪਨ, ਐਕਸਪਲੋਸਿਵ ਤੇ ਗ੍ਰਨੇਡ ਮਿਲੇ ਆ, ਜਿਨ੍ਹਾਂ 'ਚ ਚਾਰ ਪਿਸਟਲ ਨੇ ਨੌਂ ਐਮਐਮ ਦੇ, made in U S A, made in Italy, ਤੇ ਪੰਜ ਹੈਂਡ ਗ੍ਰਨੇਡ ਨੇ ਤੇ ਅੱਠ ਮੈਗਜ਼ੀਨ ਨੇ, ਰਿਮੋਟ ਹੈ ਦੋ ਤੇ ਰੌਂਦ ਦੋ ਸੌ ਵੀਹ ਰੌਂਦ ਨੇ ਨੌਂ ਐਮਐਮ ਦੇ ਅਲੱਗ-ਅਲੱਗ ਕੈਟਾਗਰੀ, ਬੈਟਰੀ ਚਾਰਜਰ ਤੇ ਇਸ ਤੋਂ ਇਲਾਵਾ ਦੋ ਵੱਡੇ ਬਾਕਸ ਨੇ ਮਿਲੇ ਜਿਨ੍ਹਾਂ 'ਚ ਕਰੀਬ ਸਾਢੇ ਚਾਰ ਕਿਲੋ RDX ਐਕਸਪਲੋਸਿਵ ਹੈ। ਉਹ ਅਲੱਗ-ਅਲੱਗ ਅਸੀਂ ਆਪਣੇ ਰੂਲ ਮੁਤਾਬਕ ਉਹਨਾਂ ਨੂੰ ਕਬਜ਼ੇ 'ਚ ਲੈ ਲਿਆ ਵਾ ਤੇ ਸਾਡੀ ਹਜੇ ਵੀ ਇਸ ਵਕਤ ਵੀ ਸਾਡੀ ਸਰਚ ਜਿਹੜੀ ਉਹ ਚੱਲ ਰਹੀ ਆ ਵਿਦ ਬੀਐਸਐਫ ਜਵਾਨ ਔਰ ਸਾਡੇ ਪੰਜਾਬ ਪੁਲਿਸ ਦੀ।
ਕੀ ਲੱਗਦਾ ਕਿ ਮਿਸ਼ਨ ਐਡਾ ਵੱਡੀ ਖੇਪ ਜਿਹੜੀ ਆਉਣੀ ਹੈ ਜੀ?
ਇਹ ਦੇਖੋ, ਬਾਰਡਰ ਦੇ ਨਜ਼ਦੀਕ ਹੈ ਇਹ, ਅ, ਜ਼ਰੂਰ ਡਰੋਨ ਥਰੂ ਇੱਥੇ ਡਿੱਗੇ ਹੋਏ ਆ ਤੇ ਉਹ ਸਾਨੂੰ ਅੱਜ ਇਹ ਬਰਾਮਦਗੀ ਹੋਈ ਆ। ਇਹ ਕਾਫੀ ਵੱਡੇ ਪੱਧਰ ਦੀ ਬਰਾਮਦਗੀ ਹੈ ਜੀ। ਅਸੀਂ ਐਫ ਆਈ ਆਰ ਵਗੈਰਾ ਦਰਜ ਕਰਕੇ ਇਹਦੀ ਬਰੀਕੀ ਨਾਲ ਸਰਚ ਕਰਾਂਗੇ।
Bureau report, Jagbani T V.